ਸਤਿ ਸ਼੍ਰੀ ਅਕਾਲ ਜੀ, ਮੈਂ ਕਰਨਜੀਤ ਸਿੰਘ ਖੇਲਾ, A1 channel ਦੇਖਣ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਬਟਾਰੀ ਪਿੰਡ ਦੇ ਵਿੱਚ ਖੂਨਦਾਨ ਕੈਂਪ 15ਵਾਂ ਪੁਰਾਣਾ ਲਗਾ ਰਿਹਾ, ਜੋ ਕਿ ਇਹਦਾ ਦਾਨ ਜਿਹੜਾ ਖੂਨਦਾਨ ਆ, ਆਪਾਂ ਨੂੰ ਸਭ ਨੂੰ ਹੀ ਪਤਾ, ਇਹ ਬਹੁਤ ਜਾਨਾਂ ਵੀ ਬਚਾ ਦਿੰਦਾ। ਖੂਨਦਾਨ ਕਰਨਾ ਵੀ ਬਹੁਤ ਚੰਗੀ ਗੱਲ ਆ। ਹਾਂਜੀ, ਅੱਜ ਤੁਹਾਨੂੰ ਮਿਲਾ ਰਿਹਾ, ਬਾਬਾ ਜੀ ਨਾਲ ਗੱਲ ਕਰਾ ਰਿਹਾ। ਬਾਬਾ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਸਭ ਤੋਂ ਪਹਿਲਾਂ ਮੈਂ ਆਪ ਜੀ ਦਾ A1 channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਸ਼ਕਾਮ ਸੇਵਾ ਸੁਸਾਇਟੀ ਪਿੰਡ ਬੁਟਾਰੀ ਵੱਲੋਂ ਜਿਹੜਾ ਸਮੁੱਚੀ ਟੀਮ ਵੱਲੋਂ ਆਏ, ਮੈਂ ਕਹਿੰਦਾ ਕਿ ਸਮੁੱਚੀ ਟੀਮ ਦਾ ਬੜਾ ਵੱਡਾ ਉਦਮ ਤੇ ਉਪਰਾਲਾ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ। ਪੰਥ ਦੇ ਮਹਾਨ ਵਿਦਵਾਨ ਗਿਆਨੀ ਮਨਜੀਤ ਸਿੰਘ ਜੀ ਬੁਟਾਰੀ, ਉਹਨਾਂ ਨੇ ਹੁਕਮ ਕੀਤਾ, ਮੈਂ ਇੱਥੇ ਖੂਨਦਾਨੀਆਂ ਨੂੰ ਮਿਲਿਆ, ਬੜਾ ਚੰਗਾ ਲੱਗਿਆ। ਮੈਂ ਖੁਦ ਵੀ 28 ਵਾਰ ਖੂਨਦਾਨ ਕੀਤਾ। ਸਿਆਣਿਆਂ ਦਾ ਕਥਨ ਹੈ ਕਿ ਜਿਉਂਦੇ ਜੀ ਖੂਨਦਾਨ ਤੇ ਮਰਨ ਉਪਰੰਤ ਅੱਖਾਂ ਦਾਨ ਜ਼ਰੂਰ ਕਰਨੀਆਂ ਚਾਹੁੰਦੇ ਆ। ਮੈਂ ਇਸ ਗੱਲ ਨੂੰ ਵੱਧ ਕੇ ਕਹਾਂ ਕਿ ਜਿਹੜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ ਦੇ ਤਹਿਤ ਆਪਣਾ ਜੀਵਨ ਜਿਉਂਦੇ ਨੇ, ਉਹਨਾਂ ਨੂੰ ਲੋੜਵੰਦਾਂ ਦੀ ਸਹਾਇਤਾ ਲਈ ਹਰ ਪਲ ਅੱਗੇ ਆਉਂਦੇ ਸੀ, ਆਉਂਦੇ ਹਨ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਨੇ ਜਿਹੜੇ, ਉਹ ਸਦਾ ਹੀ ਮਨੁੱਖਤਾ ਦੇ ਕਾਰਜ ਭਲੇ ਲਈ ਜਿਹੜੇ ਕਾਰਜ ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਮੈਂ ਆਪਣੇ ਵੱਲੋਂ ਸਮੁੱਚੀ ਬੁਟਾਰੀ ਪਿੰਡ ਦੀ ਸੰਗਤ, ਸਮੁੱਚਾ ਹੀ ਨਿਸ਼ਕਾਮ ਸੇਵਾ ਸੁਸਾਇਟੀ, ਭਾਈ ਮਨਜੀਤ ਸਿੰਘ ਹੋਣੀ, ਸਾਡੇ ਜਥੇਦਾਰ ਹੋਣੀ, ਸਾਰਿਆਂ ਦਾ ਬਹੁਤ ਬਹੁਤ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਆਏ ਹੋਏ ਸਾਰੇ ਹੀ ਸਵੈ ਇੱਛੁਕ ਖੂਨਦਾਨੀਆਂ ਦਾ ਬਹੁਤ ਬਹੁਤ ਧੰਨਵਾਦ।
ਭਾਈ ਮੱਗੂ ਜੀ ਨਾਲ ਤੁਹਾਨੂੰ ਮਿਲਾ ਰਹੇ ਹਾਂ, ਜੋ ਕਿ ਇਹ ਪੱਤਰਕਾਰ ਵੀ ਨੇ, ਇਹ ਪੰਥ ਦੇ ਪ੍ਰਸਿੱਧ ਰਾਗੀ ਸਿੰਘ ਵੀ ਨੇ। ਸਰ ਜਦ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਅੱਜ ਬਟਾਰੀ ਪਿੰਡ ਵਿਖੇ ਆਏ ਹਾਂ। ਵੱਡੇ ਗੁਰਦੁਆਰਾ ਸਾਹਿਬ ਖੂਨਦਾਨ ਕੈਂਪ ਦਾ ਬਹੁਤ ਵੱਡਾ ਆਯੋਜਨ ਕੀਤਾ ਗਿਆ ਹੈ। ਜਥੇਦਾਰ ਤਰਨਜੀਤ ਸਿੰਘ ਨਿਮਾਣਾ ਤੇ ਭਾਈ ਮਨਜੀਤ ਸਿੰਘ ਬਟਾਰੀ, ਇਹਨਾਂ ਦੇ ਸਹਿਯੋਗੀਆਂ ਵੱਲੋਂ। ਇੱਥੇ ਮੈਂ ਦੋ ਤਿੰਨ ਬੇਨਤੀਆਂ ਜ਼ਰੂਰ ਕਰਨੀਆਂ ਚਾਹੁੰਦਾ ਵਾਂ। ਤੁਹਾਡਾ ਵੀ ਧੰਨਵਾਦੀ ਹਾਂ, ਕੋਈ ਖੂਨਦਾਨ ਕਰਕੇ ਆਪਣਾ ਯੋਗਦਾਨ ਪਾਉਂਦਾ, ਤੁਸੀਂ ਮੀਡੀਆ ਦੇ ਰਾਹੀਂ ਸਾਡੀ ਆਵਾਜ਼ ਦੁਨੀਆ ਤੱਕ ਅਪੜਾ ਕੇ ਆਪਣਾ ਯੋਗਦਾਨ ਪਾ ਰਹੇ ਹੋ। ਮੈਂ ਦੱਸ ਦੇਣਾ ਚਾਹੁੰਦਾ ਕਿ ਖੂਨਦਾਨ ਜਿਹੜਾ ਆ, ਇੱਕ ਮਹਾਦਾਨ ਆ। ਦੁਨੀਆ ਦਾ ਕੋਈ ਵੀ ਦਾਨ ਕਰਨਾ ਹੋਵੇ ਬੰਦੇ ਨੇ ਤੇ ਜੇਬ ਦੇ ਵਿੱਚੋਂ 4 ਰੁਪਈਏ ਲੱਗਦੇ ਆ। ਜੇ ਜੇਬ ਦੇ ਵਿੱਚ ਕੁਝ ਹੋਵੇਗਾ ਤੇ ਆਪਾਂ ਤਾਂ ਦਾਨ ਕਰਾਂਗੇ, ਜੇ ਜੇਬ ਦੇ ਵਿੱਚ ਕੁਝ ਨਹੀਂ ਹੈ ਤਾਂ ਦਾਨ ਕਰਨਾ ਬੜਾ ਔਖਾ ਹੋ ਜਾਂਦਾ ਆ। ਪਰ ਕੁਝ ਦਾਨ ਐਸੇ ਨੇ ਜਿਹੜੇ ਬਿਨਾਂ ਪੈਸਿਆਂ ਦੇ ਦਾਨ ਹੁੰਦੇ, ਜਿਵੇਂ ਕਿ ਖੂਨਦਾਨ। ਇਹਨੂੰ ਬਣਾਉਂਦੀ ਹੈ ਕੁਦਰਤ। ਤੁਸੀਂ ਖੁਰਾਕ ਖਾਂਦੇ ਹੋ, ਕੁਦਰਤ ਤੁਹਾਡੇ ਅੰਦਰ ਖੂਨ ਪੈਦਾ ਕਰਦੀ ਹੈ। ਜਦੋਂ ਕਿਸੇ ਨੂੰ ਲੋੜ ਹੁੰਦੀ ਹੈ, ਤੁਸੀਂ ਆਪਣਾ ਖੂਨ ਦਾਨ ਕਰਦੇ ਹੋ, ਕਿਸੇ ਦੀ ਜਾਨ ਬਚਦੀ ਹੈ। ਇੰਜ ਕਹਿ ਲਈਏ ਵੀ ਖੂਨ ਦਾਨ ਇੱਕ ਐਸਾ ਦਾਨ ਆ, ਬਿਨਾਂ ਪੈਸਿਆਂ ਤੋਂ ਤੇ ਮਹਾਨ ਦਾਨ ਆ। ਕੱਪੜਾ, ਹੰਢਾ ਲੇਗਾ। ਜੇ ਰੋਟੀ ਹੈ ਕਿਸੇ ਨੂੰ, ਇੱਕ ਰਾਤ ਬੰਦਾ ਖਾ ਲੇਗਾ, ਸਵੇਰੇ ਫਿਰ ਭੁੱਖ ਲੱਗ ਜਾਣੀ ਹੈ। ਖੂਨਦਾਨ ਕਿਸੇ ਦੀ ਜਾਨ ਬਚਾਵੇਗਾ। ਦੂਜੀ ਇਹਦੇ ਵਿੱਚ ਗੱਲ ਇਹ ਹੈ ਵੀ ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ, ਐਸੀ ਕੋਈ ਗੱਲ ਨਹੀਂ, ਇਹ ਭਾਈਚਾਰਾ ਬਹੁਤ ਵੱਡਾ ਕਾਇਮ ਕਰਦਾ ਆ। ਹੁਣ ਇੱਥੇ ਕਿਹਨਾਂ ਨੇ ਖੂਨਦਾਨ ਕੀਤਾ ਆ, ਉਹ ਕਿਹੜੀ ਜਾਤ ਹੈ, ਕਿਹੜੀ ਬਰਾਦਰੀ ਹੈ, ਕਿਹੜਾ ਧਰਮ ਹੈ, ਇਹ ਕੋਈ ਮਾਇਨੇ ਨਹੀਂ ਰੱਖਦਾ ਪਿਆ। ਇਹ ਸਾਰਾ ਖੂਨ ਇਕੱਠਾ ਹੋ ਕੇ ਬਲੱਡ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਣਾ ਹੈ। ਜਦੋਂ ਕਿਸੇ ਨੂੰ ਲੋੜ ਪੈਣੀ ਹੈ ਤੇ ਉਦੋਂ ਨਾ ਇਹ ਨਹੀਂ ਕਹਿਣਾ ਵੀ ਮੈਨੂੰ ਸਿੱਖ ਦਾ ਖੂਨ ਦਿਓ, ਉਹ ਕਹਿੰਦਾ ਮੈਨੂੰ ਬਲੱਡ ਚਾਹੀਦਾ ਹੈ, ਮੈਨੂੰ ਦੋ ਬੋਤਲ ਬਲੱਡ ਚਾਹੀਦਾ। ਬਲੱਡ ਕਿਹਦਾ ਆ, ਉਹਦੀ ਜਾਤ ਕੀ ਹੈ, ਇਹ ਗੱਲ ਮਾਇਨੇ ਨਹੀਂ ਰੱਖਦੀ ਪਈ। ਇਹ ਚੀਜ਼ਾਂ ਦੱਸਦੀਆਂ ਨੇ ਵੀ ਖੂਨਦਾਨ ਜਿਹੜਾ ਆ, ਇਹ ਕਿਸੇ ਭਾਈਚਾਰੇ ਨੂੰ ਬਣਾ ਕੇ ਰੱਖਦਾ ਹੈ, ਖੂਨਦਾਨ ਕਿਸੇ ਦੀ ਜਾਨ ਬਚਾਉਂਦਾ ਹੈ। ਤੇ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ, ਜਿਨ੍ਹਾਂ ਨੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿੱਥੇ ਖੂਨਦਾਨ ਦੀਆਂ ਮਹਾਨ ਨਿਸ਼ਕਾਮ ਸੇਵਾਵਾਂ ਦਿੱਤੀਆਂ ਨੇ, ਉੱਥੇ ਇਹਨਾਂ ਨੇ ਬਹੁਤ ਵੱਡੀ ਇੱਕ ਬਲੈਕ ਸੀ, ਉਹ ਬੰਦ ਕਰਵਾਈ ਹੈ। ਇਸੇ ਕਰਕੇ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਜੀ?
ਦਾਸ ਤਰਨਜੀਤ ਸਿੰਘ ਨਿਮਾਣਾ, ਮੁੱਖ ਸੇਵਾਦਾਰ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਅਤੇ ਕੌਮੀ ਪ੍ਰਧਾਨ ਅੰਨਦਾਤਾ ਕਿਸਾਨ ਮਜ਼ਦੂਰ ਯੂਨੀਅਨ। ਅੱਜ ਪਿੰਡ ਨਗਰ ਬਟਾਰੀ ਵਿਖੇ ਨਿਸ਼ਕਾਮ ਸੇਵਾ ਪਿੰਡ ਬਟਾਰੀ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਬਟਾਰੀ, ਜੋ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਨਾਲ ਪਿਛਲੇ ਲਗਭਗ ਡੇਢ ਦਹਾਕੇ ਤੋਂ, ਦੋ ਦਹਾਕੇ ਤੋਂ ਜੁੜੇ ਹੋਏ ਨੇ ਤੇ ਡੇਢ ਦਹਾਕੇ ਤੋਂ ਲਗਾਤਾਰ, ਅੱਜ ਉਹਨਾਂ ਵੱਲੋਂ ਇਹ 15ਵਾਂ ਮਹਾਨ ਖੂਨਦਾਨ ਕੈਂਪ ਜਿਹੜਾ ਨਗਰ ਬਟਾਰੀ ਵਿਖੇ ਲਗਾਇਆ ਗਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਅਤੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਰਾੜਾ ਸਾਹਿਬ ਵਾਲਿਆਂ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਲਗਾਇਆ ਗਿਆ। ਅੱਜ ਇੱਥੇ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਦਾ 751ਵਾਂ ਮਹਾਨ ਖੂਨਦਾਨ ਕੈਂਪ ਹੈ ਔਰ ਹੁਣ ਤੱਕ ਲੱਖਾਂ ਹੀ ਲੋਕਾਂ ਨੂੰ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਨਿਸ਼ਕਾਮ ਤੇ ਨਿਰਸਵਾਰਥ ਰੂਪ ਦੇ ਵਿੱਚ ਲੋੜਵੰਦਾਂ ਨੂੰ ਖੂਨ ਵੰਡਿਆ।